ਪੰਥ ਨੂੰ ਸਾਹਿਬ ਦਾ ਦਾਤਾਰ ਜੀਓ, ਆਪ ਜੀ ਦੇ ਗੁਰਦੁਆਰਾ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਨੂੰ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ, ਉਹਨਾਂ ਦੇ ਦਰਸ਼ਨੀ ਦੀਦਾਰ ਤੇ ਸੇਵਾ ਸੰਭਾਲ ਦਾ ਮੌਕਾ ਭਾਈ ਖਾਲਸਾ ਜੀ ਨੂੰ ਬਖਸ਼ਣਾ ਸੱਚੇ ਪਾਤਸ਼ਾਹ। ਆਪਣੇ ਨੇ ਕਰਿਆ ਆਪ ਆਪਣੇ ਆਪ ਆਪ ਨਾਨਕਾ ਖਰੇ ਕੀ ਅਰਦਾਸ। ਮੇਰੇ ਕਲ ਦੂਰ ਕਰੂੰ ਦਾ ਤੁਧ ਭਾਈ ਦਾ ਰਾਸ ਐਸੀ ਦੇ ਦਾਸ ਹਜ਼ੂਰ ਦੇ ਚਰਨ ਕਮਲਾਂ ਪਾਸ ਸੱਚੇ ਪਾਤਸ਼ਾਹ। ਆਪ ਕੇ ਦਰ ਦੇ ਪੰਥ ਸੇਵਕ ਸ਼ਰਧਾਲੂ ਭਾਈ ਤੌਰ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੇ ਸੁਪੁੱਤਰੀ ਬੀਬੀ ਗੁਰਜੀਤ ਕੌਰ ਦਾ ਸੋਹਣ ਆਨੰਦ ਕਾਰਜ ਸੱਚੇ ਪਾਤਸ਼ਾਹ ਭਾਈ ਗੁਰਦੇਵ ਸਿੰਘ ਦੇ ਸੁਪੁੱਤਰ ਕਾਕਾ ਗੁਰਚਰਨ ਸਿੰਘ ਨਾਲ ਚੁਰਾਈ ਮਰਜ਼ਾਦਾ ਅਨੁਸਾਰ ਸੱਚੇ ਪਾਤਸ਼ਾਹ ਸਿੱਖ ਮਰਜ਼ਾਦਾ ਅਨੁਸਾਰ ਹੋਇਆ ਹੈ। ਉਹਨਾਂ ਦੋਹਾਂ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ, ਬਰੱਤੀ ਦੀ ਮਿਲੇ ਬਰਾਬਰਾਂ ਤੇ ਚੱਲਣ ਦਾ ਬਲ ਬਖਸ਼ਣਾ, ਇੱਕ ਦੂਜੇ ਦੇ ਬਚਨ ਬਲਾਕ ਦਾ ਬਲ ਬਖਸ਼ਣਾ ਸੱਚੇ ਪਾਤਸ਼ਾਹ। ਅੰਦਰੋਂ ਤੋਂ ਸੁਖੀ ਦਾਸ ਬਖਸ਼ਣੀ, ਲੰਮੀਆਂ ਉਮਰਾਂ ਬਖਸ਼ਣੀਆਂ, ਚੜ੍ਹਦੀ ਕਲਾ 'ਚ ਰੱਖਣਾ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੋਹਾਂ ਪਰਿਵਾਰਾਂ ਨੂੰ ਨਿਰੋਗ ਰੱਖਣਾ ਸੱਚੇ ਪਾਤਸ਼ਾਹ। ਆਏ ਟਾਈਮ ਦੇ ਸੰਗਤ ਕਾਲ ਤੇ ਕਲ ਭੱਲੇ ਤੇ ਹਾਜ਼ਰੀਆਂ ਨੇ ਹਾਜ਼ਰੀਆਂ ਚੰਗੀਆਂ ਕਰਨੀਆਂ, ਮਨੋਕਾਮਨਾ ਪੂਰੀਆਂ ਕਰਨੀਆਂ, ਪਰਿਵਾਰਾਂ ਚ ਆਨੰਦ ਮਿਲ ਕੇ ਤੰਦਰੁਸਤੀਆਂ ਬਖਸ਼ਣੀਆਂ ਸੱਚੇ ਪਾਤਸ਼ਾਹ। ਭਾਈ ਤੌਰ ਸਿੰਘ ਦਾ ਸਰਬੱਤ ਪਰਿਵਾਰ ਵੱਲੋਂ ਆਪ ਦੇ ਦਰ ਤੇ ਬੇਨਤੀ ਮੈਂ ਸੁੰਦਰ ਕਾ ਦਾਤੇ ਸੁਣਾਉਂਦੇ ਆਪ ਆਪਣੀ ਵਿਚਾਰ ਕਰਦੇ ਸੇਵਕਾਂ ਦੇ ਪਰਦੇ ਗਾਹ ਕੇ ਸੱਚੇ ਪਾਤਸ਼ਾਹ। ਭਾਈ ਤੌਰ ਸਿੰਘ ਤਥਾ ਸਰਬੱਤ ਪਰਿਵਾਰ ਵੱਲੋਂ ਆਪ ਕੇ ਉਦਾਸੀਆਂ ਦਾਤਾਂ ਨੂੰ ਆਪ ਆਪ ਦੀ ਪਾਵਨ ਹਜ਼ੂਰੀ ਅੰਦਰ ਝਾਲ ਜੋਗ ਸੇਵ ਹੈ। ਆਪ ਦਾ ਪ੍ਰਵਾਨ ਹੋਇਆ, ਉਹਦਾ ਪ੍ਰਵਾਨ ਹੋਇਆ ਕਰਾ ਵਰਸਾ ਸਾਧ ਸੰਗਤ ਦੀ ਰਚਨੀ ਲਾਇਕ ਹੋਈ ਸੋ ਹੋਏ ਧੰਨ ਧੰਨ ਸੱਚੇ ਪਾਤਸ਼ਾਹ। ਇਸ ਕਾਰਜ ਨੂੰ ਆਪਣਾ ਜਾਣ ਕਰ ਮੇਰੇ ਸਮਾਜ ਕਰਨਾ ਸੰਗ ਭਾਈ ਸੱਚੇ ਪਾਤਸ਼ਾਹ। ਸੰਗਤਾਂ ਨੂੰ ਆਏ ਸੰਗ ਪਵਿੱਤਰ ਨੂੰ ਵਾਸੀ ਕਰੋ। ਤੇਰੇ ਭਜਨ ਦਾ ਪ੍ਰਤਾਪ ਦੁੱਖਾਂ ਪਾਪਾਂ ਕਲੇਸ਼ਾਂ ਦਾ ਨਾਸ਼ ਹੋ ਗਿਆ ਦਰਜਾ ਉਸ ਰਾਜੀ ਤੇ ਰਾਜੀ ਤੇਰੇ ਕਰਨ ਕਰੇ ਸੋ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਜੀ। ਵਾਹਿਗੁਰੂ ਜੀ ਕਾ ਖਾਲਸਾ। ਆਇਆ ਭਈਆ ਬਾਹਰ ਜੀ ਕਹੀ ਚਲਾਇਓ ਪੰਥ ਕਰ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਬੰਦ। ਗੁਰੂ ਗ੍ਰੰਥ ਜੀ ਮਾਨਿਓ ਭਗਤ ਗੁਰੂ ਜੀ ਦੇ ਕਾ ਗੁਰੂ ਕੋ ਕਰਮ ਰਾਜ ਕਰੇਗਾ ਖਾਲਸਾ ਆਖੀ ਰਹੇ ਨ ਕੋਈ ਚੰਦਾ ਨਾ ਗੁਰ ਕਰਮ ਸੋਹੈ ਜੀਵ ਤੁਮਾਰੀ ਰਕਸ਼ਾ ਕਰੇ ਗੁਰ ਕਰਮ ਧਾਰਨ ਪਦਵੀ ਕਵਾਂ ਦੇ ਸੁਖੀ ਕਰ ਪੂਰਾ ਅਵਤਾਰੀ ਕੰਕਾ ਵਜਿਆ ਫਤਿਹ ਕਾ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ ਜਗ ਮੰਗਲ ਜੋਤ ਜਗਾਏ ਸ੍ਰੀ ਆਇ ਚਰਨ ਨਿਰੰਕਾਰ। ਵਾਹਿਗੁਰੂ ਨਾਮ ਜਹਾਜ਼ ਕਰੀ ਗੁਰੂ ਕਰੀ ਪਾਰੀ ਤੂੰ ਕਰਤਾ ਕਰਦੇ ਗੁਰ ਕਰ ਤੂੰ ਕਰਤਾ ਕਰਦੇ ਗੁਰ ਕਾਰਜ ਕਾਰਨ ਮੁਨੇ।
ਸੋਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਬੰਦ ਸਿੰਘ ਜੀ ਵਾਂਗ ਰਖਿਆ, ਪੂਰਨ ਕਰਮ ਹੋਈ ਪ੍ਰਾਣ ਲਿਆ। ਇਹ ਬਨੰਤੀ ਚਿੰਤਾ ਮੇਰੀ, ਮੇਰੇ ਰਾਮ ਕਰ ਆਪਣੀ ਤੇਰੇ। ਆਪਣੀ ਸ਼ਰਨ ਵਾਰ ਪ੍ਰਭ ਦਾਤ, ਗੁਰ ਪ੍ਰਸਾਦ ਸੁਣੈ ਗਏ ਗਤ। ਤੂੰ ਬਿਨ ਹੋਗਾ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਕੀ ਕਰੈ ਅਰਦਾਸ, ਵਿਸਰੇ ਨਾਹੀ ਪੂਰਨ ਗੁਣ ਤਾਸ। ਨਾਨਕ ਕੀ ਕਰੈ ਅਰਦਾਸ, ਵਿਸਰੇ ਨਾਹੀ ਪੂਰਨ ਗੁਣ ਤਾਸ। ਸਤਿਗੁਰ ਪੂਰਾ ਸੇਵਿਆ, ਦੁੱਖਾਂ ਕਾ ਨਾਸ। ਨਾਨਕ ਨਾਮ ਆਰਾਧਿਐ, ਕਾਰਜ ਆਪ। ਬੋਲਾਂ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਤੂੰ ਦਾਤੇ ਠਾਕੁਰ ਪਰਤ ਪਾਲਕ, ਮੈਂ ਖਸਮ ਹਮਾਰੇ। ਨਿਮਖ ਨਿਮਖ ਤੁਮੇ ਪਤ ਪਾਵੋ, ਬਾਰਕ ਤੁਮਰੇ ਧਾਰੇ। ਤੂੰ ਦਾਤੇ ਠਾਕੁਰ ਪਰਤ ਪਾਲਕ, ਮੈਂ ਖਸਮ ਹਮਾਰੇ। ਨਿਮਖ ਨਿਮਖ ਤੁਮੇ ਪਤ ਪਾਵੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਏਕ ਮਾਰਵਿਆਂ ਸੁਆਮੀ ਗੁਰਵੰਤ ਨ ਕਹੀਂ ਰਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਣਖ ਵਿਧੀ ਸਮਝਾਓ। ਹਮ ਅਗਿਆਨ ਅਲਪ ਮਤ ਤੋਰੀ, ਤੁਮ ਆਪਨ ਬਿਰਦ ਰਖਾਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣਾ ਸਹੇਲੇ ਰਾਖੋ ਰਾਖਨਹਾਰ ਦਿਆਲਾ ਨਾਨਕ ਹਰ ਕੀ ਬੋਲੇ। ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਸੱਜਣਾ ਸਹੇਲੇ। ਰਾਖੋ ਰਾਖਨਹਾਰ ਦਿਆਲਾ ਨਾਨਕ ਹਰ ਕੀ ਬੋਲੇ। ਵਾਹਿਗੁਰੂ ਜੀ ਕਾ ਖਾਲਸਾ।
ਬਾਰ ਦੂਰ ਹੋਤ ਹੈ। ਮਰਨ ਤਾਹੇ ਬਾਰੰਬਾਰ ਦੂਰ ਹੋਤ ਹੈ। ਸਤਿਗੁਰੂ ਕੋਟ ਪੈਂਡਾ ਗਏ ਲੇਤ ਹੈ।